ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਇਹਨਾਂ ਐਡਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਤੁਹਾਡੇ ਤੱਕ ਰਿਸ਼ਤਿਆਂ ਦੀਆਂ ਹਰ ਰੋਜ਼ ਐਡਾਂ ਪਹੁੰਚ ਸਕਣ। ਜੇ ਕਿਸੇ ਨੇ ਜੀ ਰਿਸ਼ਤਾ ਕਰਵਾਉਣਾ ਹੈ ਜਾਂ ਰਿਸ਼ਤੇ ਦੀ ਐਡ ਦੇਣੀ ਹੈ ਤਾਂ ਸਕਰੀਨ ਤੇ ਦਿੱਤੇ ਨੰਬਰ 6280643139, ਦੂਸਰਾ ਨੰਬਰ ਹੈ ਜੀ 99683 35572, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਫਿਰੋਜ਼ਪੁਰ ਤੋਂ। ਕੁੜੀ ਦੀ ਡੇਟ ਆਫ ਬਰਥ 1992, ਕਾਸਟ ਹੈ ਜੱਟ, ਗੋਤ ਹੈ ਬਾਠ, ਹਾਈਟ ਹੈ 5 ਫੁੱਟ 7 ਇੰਚ। ਇਧਰੋਂ ਕੁਆਲੀਫਿਕੇਸ਼ਨ ਹੈ ਬੀਟੈਕ ਮਕੈਨੀਕਲ ਇੰਜੀਨੀਅਰ, ਐਮਟੈਕ ਕਰੀ ਹੈ ਕੈਨੇਡਾ ਤੋਂ। ਕੁੜੀ ਕੈਨੇਡਾ ਪੀਆਰ ਹੈ ਜੀ, ਇਮੀਗ੍ਰੇਸ਼ਨ ਦੀ ਜੌਬ ਕਰ ਰਹੀ ਹੈ। ਇਹਨਾਂ ਨੂੰ ਮੁੰਡਾ ਚਾਹੀਦਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜੀ, 15-20 ਕਿੱਲੇ ਜ਼ਮੀਨ ਆਉਂਦੀ ਹੋਵੇ, ਮਾਝੇ ਵਾਲੇ ਹੋਣ, ਏਰੀਆ ਹੋਵੇ ਫਿਰੋਜ਼ਪੁਰ, ਫਰੀਦਕੋਟ, ਮੋਗਾ, ਮਖੂ ਜਾਂ ਮੱਲਾਂ ਵਾਲਾ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਅਹਿਮਦਾਬਾਦ ਤੋਂ। ਮੁੰਡੇ ਦੀ ਡੇਟ ਆਫ ਬਰਥ 26/10/2001, ਕਾਸਟ ਸੈਣੀ ਸਿੱਖ, ਹਾਈਟ ਹੈ 5 ਫੁੱਟ 7 ਇੰਚ, ਕੁਆਲੀਫਿਕੇਸ਼ਨ ਹੈ ਬੀਕਾਮ। ਮੁੰਡਾ ਪ੍ਰਾਈਵੇਟ ਜੌਬ ਕਰ ਰਿਹਾ ਹੈ, 25,000 ਸੈਲਰੀ ਹੈ ਪਰ ਮੰਥ ਦੀ। ਮੁੰਡੇ ਦੇ ਫਾਦਰ ਸਾਹਿਬ ਫੋਰਮੈਨ ਨੇ। ਇਹਨਾਂ ਨੂੰ ਕੁੜੀ ਚਾਹੀਦੀ ਹੈ ਐਨਆਰਆਈ, ਵੈਸ਼ਨੂੰ ਪਰਿਵਾਰ ਤੋਂ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ, ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 7202899144, 7202889144। ਅਗਲਾ ਰਿਸ਼ਤਾ ਹੈ ਜੀ ਫਿਰੋਜ਼ਪੁਰ ਤੋਂ। ਮੁੰਡੇ ਦੀ ਡੇਟ ਆਫ ਬਰਥ 1998, ਕਾਸਟ ਜੱਟ, ਗੋਤ ਰੰਧਾਵਾ, ਹਾਈਟ ਹੈ 5 ਫੁੱਟ 10 ਇੰਚ, ਕੁਆਲੀਫਿਕੇਸ਼ਨ ਹੈ ਜੀ ਕੈਨੇਡਾ ਤੋਂ ਕੰਪਿਊਟਰ ਸਾਇੰਸ ਦਾ ਡਿਪਲੋਮਾ। ਮੁੰਡਾ ਕੈਨੇਡਾ ਪੀਆਰ ਹੈ ਜੀ, ਆਪਣਾ ਕੰਮ ਹੈ ਫਰੇਮਿੰਗ ਦਾ। ਭੈਣ ਮੈਰਿਡ ਹੈ ਤੇ ਕੈਨੇਡਾ ਪੀਆਰ ਹੈ। ਭਰਾ ਵੀ ਕੈਨੇਡਾ ਗਿਆ ਹੋਇਆ ਜੀ ਤੇ ਮੈਰਿਡ ਹੈ। ਦੋਹੇ ਭਰਾਵਾਂ ਕੋਲ 15 ਕਿੱਲੇ ਜ਼ਮੀਨ ਹੈ। ਮੁੰਡੇ ਦੇ ਫਾਦਰ ਸਾਹਿਬ ਗਵਰਨਮੈਂਟ ਜੌਬ ਕਰਦੇ ਨੇ। ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਕੈਨੇਡਾ ਤੇ ਬੀਐਸਸੀ ਨਰਸਿੰਗ ਕੁੜੀ ਨੂੰ ਪਹਿਲ ਹੈ। ਕੁੜੀ ਦੀ ਹਾਈਟ ਜੀ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਜੇ ਤੁਹਾਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਚੰਗਾ ਲੱਗਦਾ ਤਾਂ ਸਾਡੇ ਨਾਲ ਸੰਪਰਕ ਕਰਕੇ ਉਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।